ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਮੈਂ ਪ੍ਰੀਤ ਅੱਜ ਫਿਰ ਕਾਫੀ ਦਿਨਾਂ ਬਾਅਦ ਲੌਂਗ video ਲੈ ਕੇ ਆਈ ਹਾਂ। ਆਪਾਂ ਸ਼ੋਰਟਸ ਪਾ ਰਹੇ ਸੀ, ਬਟ ਕਾਫੀ ਕਸਟਮਰਸ the demand ਆ ਰਹੀ ਸੀ, ਦੀਦੀ ਥੋੜ੍ਹਾ ਐਕਸਪਲੇਨ ਵੀ ਕਰਿਆ ਕਰੋ ਸੂਟਸ ਨੂੰ। ਸੋ ਅੱਜ ਆਪਾਂ ਲੌਂਗ video ਲੈ ਕੇ ਆਏ ਹਾਂ। ਇਹ ਸੂਟ ਦੇਖੋ, ਤੁਹਾਡੇ ਫੇਵਰੇਟ ਰਹੇ ਆ ਹਮੇਸ਼ਾ ਚਿਨੌਨ ਦੇ, ਅੱਜ ਹੀ ਨਵੇਂ ਆਏ ਆ, ਬਿਲਕੁਲ ਟ੍ਰੈਂਡਿੰਗ ਨਿਊ, ਤਾਂ ਮੈਂ ਅੱਜ ਹੀ ਤੁਹਾਨੂੰ ਸ਼ੇਅਰ ਕਰ ਰਹੀ ਹੈਗੀ ਆ। ਪਿਓਰ ਚਿਨੌਨ ਦਾ ਸ਼ਰਟ ਹੈ, ਫੁੱਲ ਹੈਵੀ ਐਮਬ੍ਰੋਇਡਰੀ ਆ ਤੇ ਨਾਲ ਜਿਹੜੀ ਬੂਟੀ ਵਾਲੀ ਸਲਵਾਰ ਹੋਏਗੀ, ਫੁੱਲ ਹੈਵੀ ਪਿਓਰ ਚਿਨੌਨ ਵਿਸਕੋਸ ਦਾ ਫੈਬਰਿਕ ਰਹਿਣ ਵਾਲਾ ਹੈ, ਪਿਓਰ ਟ੍ਰੈਂਡਿੰਗ ਬਿਲਕੁਲ ਲੇਟੈਸਟ ਹੈਗਾ, ਪਾਰਟੀ ਵੇਅਰ ਕਲੈਕਸ਼ਨ ਹੈਗੀ ਆ। ਨਾਲ ਦੁਪੱਟਾ ਵੀ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਜਿਹੜਾ ਬੂਟੀ ਵਾਲਾ ਮਤਲਬ ਸਲਵਾਰ ਵਾਲਾ ਕੱਪੜਾ, ਉਹ ਤੁਸੀਂ ਸੇਮ ਐਜ਼ it dupatta we use ਕਰ ਸਕਦੇ ਹੋ, ਪਲੇਨ ਬੋਟਮ ਵੀ ਲੈ ਸਕਦੇ ਹੋ। ਜਿਹੜਾ ਵਰਕ ਵਾਲਾ ਸ਼ਰਟ ਆ ਉਹਨੂੰ ਬਣਾ ਸਕਦੇ ਹੋ, ਪਲੇਨ ਬੋਟਮ ਬਣਾ ਸਕਦੇ ਹੋ ਤੇ ਬੂਟੀ ਵਾਲੇ ਫੈਬਰਿਕ ਨੂੰ ਤੁਸੀਂ ਦੁਪੱਟਾ ਵੀ ਬਣਾ ਸਕਦੇ ਹੋ। ਬਾਕੀ ਜੇ ਤੁਸੀਂ ਦੁਪੱਟਾ ਪਲੇਨ ਲੈਣਾ ਚਾਹੁੰਦੇ ਹੋ, ਪਲੇਨ ਵੀ ਬਣਵਾ ਸਕਦੇ ਹੋ। ਬਾਕੀ ਆਪਣੇ ਕੋਲ ਇਹ ਕੰਬੋ ਇਸ ਤਰ੍ਹਾਂ ਮਿਲੇਗਾ, ਸ਼ਰਟ ਪਲੱਸ ਬੂਟੀ ਵਾਲੀ ਸਲਵਾਰ। ਬਹੁਤ ਹੀ ਸੋਹਣੇ ਕਲਰ ਆਪਸ਼ਨਸ ਆ, ਫੁੱਲ ਮਤਲਬ ਬ੍ਰਾਈਡਲ ਕਲਰਸ ਵੀ ਬੋਲ ਸਕਦੇ ਆ। festival ਓਕੇਸ਼ਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਰੇ ਹੀ ਕਲਰ ਬੜੇ ਸੋਹਣੇ ਲੈ ਕੇ ਆਏ ਆ, ਜਿਵੇਂ ਮਹਿੰਦੀ ਦੀ ਰਸਮ ਦੇ ਲਈ, ਚੂੜੇ ਦੀ ਰਸਮ ਦੇ ਲਈ, ਤਾਂ ਬੜੇ ਹੀ ਪਿਆਰੇ ਜਿਹੇ ਨੇ। ਨਾਲ ਤੁਸੀਂ ਦੁਪੱਟੇ ਵਧੀਆ ਇਸ ਨਾਲ ਡਾਈ ਕਰਵਾ ਕੇ, ਲੇਸਿਸ ਲਗਾ ਕੇ ਹੈਵੀ ਸੂਟ ਰੈਡੀ ਕਰ ਸਕਦੇ ਹੋ। ਜੇ ਅਗਰ ਹਲਦੀ ਦੀ ਰਸਮ ਲਈ ਲੈਣਾ ਤਾਂ ਯੈਲੋ ਲੈ ਸਕਦੇ ਹੈਗੇ ਹੋ। ਬਾਕੀ ਤੀਜ ਸਾਵਣ ਚੱਲ ਰਿਹਾ ਹੈ, ਰਖੜੀ ਵੀ ਆ ਰਹੀ ਹੈਗੀ ਆ, ਗਿਫਟ ਕਰਨਾ ਤਾਂ ਬੈਸਟ ਆਪਸ਼ਨ ਆ। ਆਪਦੀਆਂ ਭੈਣਾਂ ਨੂੰ ਤੁਸੀਂ ਗਿਫਟ ਕਰਨਾ ਚਾਹੁੰਦੇ ਹੋ, ਆਪਦੀਆਂ ਧੀਆਂ ਨੂੰ, ਆਪਦੀਆਂ ਨੂੰਹਾਂ ਨੂੰ, ਤਾਂ ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਆਪਾਂ ਲੈ ਕੇ ਆਏ ਹਾਂ, ਜਮਾਂ ਨਵੀਂ ਹੈ ਬਿਲਕੁਲ। ਇਹ ਬੂਟੀ ਵਾਲਾ ਫੈਬਰਿਕ ਆ, ਇਹ ਤੁਸੀਂ ਮਤਲਬ ਆਲ ਓਵਰ 5 ਮੀਟਰ ਵੀ ਲੈ ਸਕਦੇ ਹੋ ਅਗਰ ਲੈ ਕੇ ਲੈਣਾ ਚਾਹੁੰਦੇ ਹੋ। ਅਗਰ ਤੁਸੀਂ ਸ਼ਰਟ ਲੈਣਾ ਚਾਹੁੰਦੇ ਹੋ, ਸ਼ਰਟ ਵੀ ਤੁਹਾਨੂੰ ਮਿਲ ਜੇਗਾ, ਕਿਉਂਕਿ ਇਹ ਵਾਲੇ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਹੁੰਦੇ ਆ ਜੀ। ਸਾਰੇ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਹੋਣਗੇ। ਜਿੰਨਾ ਮੀਟਰ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਬਟ 2.5 ਮੀਟਰ ਤੋਂ ਘੱਟ ਕਟਿੰਗ ਨਹੀਂ ਮਿਲੇਗੀ। ਢਾਈ ਮਤਲਬ ਢਾਈ ਤੋਂ ਉੱਪਰ ਜਿੰਨੀ ਲੈਣੀ ਹੋਏ ਲੈ ਸਕਦੇ ਹੋ, ਪਰ ਢਾਈ ਤੋਂ ਨੀਚੇ ਨਹੀਂ ਮਿਲੇਗੀ। ਬਹੁਤ ਹੀ ਸੋਹਣੇ ਕਲਰ ਆ, ਦੇਖੋ ਬੜੇ ਹੀ ਪਿਆਰੇ ਜਿਹੇ ਆ ਸਾਰੇ ਹੀ, ਮਤਲਬ ਵੈਡਿੰਗ ਸ਼ੇਡਸ ਆ, festival ਸ਼ੇਡਸ ਆ, ਕਿਉਂਕਿ ਅੱਗੇ ਹੁਣ festival ਸੀਜ਼ਨ ਸਟਾਰਟ ਹੋ ਜਾਣਾ ਹੈ, ਕਰਵਾ ਚੌਥ ਆ ਜਾਣਾ, ਫਾਸਟ ਕਾਫੀ ਆ ਜਾਣੇ ਹੈਗੇ ਆ, ਫੰਕਸ਼ਨਸ ਆ ਜਾਣੇ ਆ, ਤਾਂ ਬ੍ਰਾਈਟ ਕਲਰ ਹੀ ਅੱਛੇ ਲੱਗਦੇ ਹੈਗੇ ਆ। ਬਾਕੀ ਤੁਹਾਨੂੰ ਪਤਾ ਇਸ ਦੇ ਵਿੱਚ ਆਪਾਂ ਲਾਈਟ ਸ਼ੇਡਸ ਵੀ ਲੈ ਕੇ ਆਵਾਂਗੇ ਨੈਕਸਟ ਟਾਈਮ। ਨੈਕਸਟ ਟਾਈਮ ਆਪਾਂ ਲਾਈਟ ਸ਼ੇਡਸ ਵਾਲਾ ਚਾਰਟ ਲੈ ਕੇ ਆਵਾਂਗੇ। ਫਿਲਹਾਲ ਆਪਣੇ ਕੋਲ ਇਹ ਵਾਲੇ ਜਿਹੜੇ ਟ੍ਰੈਂਡਿੰਗ ਸ਼ੇਡਸ ਆ ਨਾ, orange, parrot, blue, pink, magenta, black, ਫਰੋਜ਼ੀ, royal blue, yellow, peacock shade, mostly ਸਾਰੇ ਹੀ ਸ਼ੇਡਸ ਆਪਾਂ ਤੁਹਾਡੇ ਲਈ ਲੈ ਕੇ ਆਏ ਆ।
ਜਿਹੜੇ ਕਿ ਹਰ ਇੱਕ ਦੇ ਮਤਲਬ ਫੇਵਰਟ ਹੁੰਦੇ ਆ। ਤੁਸੀਂ ਇਹਨਾਂ ਵਿੱਚੋਂ ਜਿਹੜਾ ਵੀ ਬਾਏ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਸਟਾਕ ਲਿਮਟਿਡ ਹੈਗਾ, ਪਲੀਜ਼ ਜਲਦੀ ਆਰਡਰ ਕਰ ਲੈਣਾ, ਪਰ ਮੀਟਰ ਦੇ ਅਕੋਰਡਿੰਗ ਹੈਗਾ। ਨੈਕਸਟ ਆ ਗਿਆ ਜੀ ਜਿਹੜੀ ਕਿ ਬਰਬਰੀ, ਬਰਬਰੀ ਹੋਈ ਪਈ ਹੈ ਸਾਰੇ ਪਾਸੇ। ਹਾਂਜੀ, ਇਹ ਬਰਬਰੀ ਦੇ ਸੂਟਸ ਆ ਗਏ, ਬੜੇ ਹੀ ਸੋਹਣੇ ਪ੍ਰਿੰਟ ਆਏ ਇਹਦੇ ਵਿੱਚ ਵੀ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਪ੍ਰਿੰਟ ਹੈ, ਡਿਜੀਟਲ ਪ੍ਰਿੰਟ ਰਹਿਣ ਵਾਲੇ ਆ। ਆਲ ਓਵਰ 5 ਮੀਟਰ ਸੂਟ ਆਏਗਾ ਬਰਬਰੀ ਦਾ ਜੀ। ਕਲਰਸ ਇਸ ਵਿੱਚ ਬਹੁਤ ਸੋਹਣੇ ਨੇ। ਇਹਦੇ ਵਿੱਚ ਜਿਹੜੇ ਡਿਜ਼ਾਈਨ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੇ ਆ, ਜਿਨ੍ਹਾਂ ਦੀ ਵਾਰ-ਵਾਰ ਡਿਮਾਂਡ ਆ ਰਹੀ ਹੈ, ਉਹੀ ਲੈ ਕੇ ਆਏ ਆ। ਇੱਕ ਇਹ ਵਾਲਾ ਪ੍ਰਿੰਟ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ, ਇੱਕ ਇਹ ਵਾਲਾ ਪੋਲਕਾ ਡੋਟਸ ਵਾਲਾ। ਤੁਸੀਂ ਇਸ ਫੈਬਰਿਕ ਦੀ ਡਰੈਸਿਸ ਵੀ ਬਣਵਾ ਸਕਦੇ ਹੋ, ਲੌਂਗ ਫਰੋਕਸ ਵੀ ਬਣਵਾ ਸਕਦੇ ਹੋ, ਬੱਚਿਆਂ ਦੇ ਸੂਟ ਵੀ ਬਣਵਾ ਸਕਦੇ ਹੈਗੇ ਹੋ, ਸਲਵਾਰ ਸੂਟ, ਫਰਸ਼ੀ ਸਲਵਾਰ, ਅਨਾਰਕਲੀ ਸਟਾਈਲ, ਲੌਂਗ ਫਰੋਕ, ਪਲਾਜ਼ੋ ਸੂਟ। ਇਸ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਮਤਲਬ ਡਿਜ਼ਾਈਨ ਕਰ ਸਕਦੇ ਹੈਗੇ ਹੋ। ਪ੍ਰਿੰਟਡ ਫੈਬਰਿਕ ਨੂੰ ਡਿਜ਼ਾਈਨ ਕਰਨਾ ਬਹੁਤ ਈਜ਼ੀ ਹੁੰਦਾ। ਇਹਦੇ ਉੱਪਰ ਲੇਸਿਸ ਲਗਾ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਵੀ ਕਰਵਾ ਸਕਦੇ ਹੋ। ਬਰਬਰੀ ਦਾ ਪਿਓਰ ਦਾ ਫੈਬਰਿਕ ਰਹਿਣ ਵਾਲਾ ਹੈਗਾ। ਤੁਹਾਨੂੰ ਪਤਾ ਹੈ ਇਸ ਬਾਰੇ ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ ਹੈਗਾ। ਹੁਣ ਇਹਨਾਂ ਦੇ ਪ੍ਰਾਈਸ ਰੱਖੜੀ ਕਰਕੇ ਥੋੜ੍ਹੇ ਜਿਹੇ ਘਟਾ ਦਿੱਤੇ ਗਏ ਨੇ। ਪਹਿਲਾਂ ਇਹਨਾਂ ਦੇ ਪ੍ਰਾਈਸ ਵੀ ਬਹੁਤ ਜ਼ਿਆਦਾ ਸੀ, ਤੁਹਾਨੂੰ ਪਤਾ ਹੀ ਹੈ ਜੀ, 2000 2100 ਦੀ ਰੇਂਜ ਤੱਕ ਇਹ ਸੇਲ ਹੋਏ ਨੇ ਬਰਬਰੀ ਦੇ ਸੂਟਸ। ਪਿਓਰ ਬਰਬਰੀ ਦੇ ਹੈਗੇ ਨੇ ਐਂਡ ਪ੍ਰਿੰਟ ਬਹੁਤ ਹੀ ਪਿਆਰੇ ਲੈ ਕੇ ਆਏ ਆ ਆਪਾਂ। ਡਿਜੀਟਲ ਪ੍ਰਿੰਟ ਨੇ ਸਾਰੇ, ਤੁਸੀਂ ਦੇਖ ਸਕਦੇ ਹੋ। ਬਲੈਕ ਦੇਖੋ ਕਿੰਨਾ ਸੋਹਣਾ। ਇਹ ਵਾਲਾ ਫੈਬਰਿਕ ਇੱਕ ਐਵੇਂ ਦਾ ਫੈਬਰਿਕ ਆ, ਤੁਸੀਂ ਹਰ ਮੌਸਮ ਵਿੱਚ ਵੀਅਰ ਕਰ ਸਕਦੇ ਹੋ ਹੈਗੇ ਹੋ। ਤੁਸੀਂ ਇਹਨਾਂ ਨੂੰ ਮਤਲਬ ਆਪਣੇ ਤਰੀਕੇ ਨਾਲ ਕਸਟਮਾਈਜ਼ ਕਰਕੇ, ਵਰਕ ਕਰਕੇ, ਥੋੜ੍ਹੀ ਡਿਜ਼ਾਈਨ ਕਰਕੇ, ਨਾਲ ਦੁਪੱਟੇ ਨੂੰ ਟਾਈ ਐਂਡ ਡਾਈ ਕਰਵਾ ਕੇ, ਦੁਪੱਟੇ ਨੂੰ ਲੇਸ ਲਗਵਾ ਕੇ ਬਹੁਤ ਸੋਹਣੇ ਡਿਜ਼ਾਈਨਰ ਸੂਟ ਬਣਾ ਸਕਦੇ ਹੈਗੇ ਹੋ। ਇਹਨਾਂ ਤੋਂ ਡਿਜ਼ਾਈਨਿੰਗ ਕਰ ਸਕਦੇ ਹੋ। ਬੜੇ ਹੀ ਪਿਆਰੇ ਪਿਆਰੇ ਇਹਦੇ ਵਿੱਚ ਕਲਰ ਹੈ ਤੇ ਪ੍ਰਿੰਟ ਦੇਖੋ, ਆਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਡਿਜੀਟਲ ਹੈ ਬਿਲਕੁਲ, ਬਹੁਤ ਹੀ ਪਿਆਰਾ ਬਲੈਕ। ਨੈਕਸਟ ਇਹ ਵਾਲਾ ਪ੍ਰਿੰਟ, ਇਹ ਕਾਲਜ ਗੋਇੰਗ ਗਰਲਜ਼ ਨੂੰ ਬਹੁਤ ਪਸੰਦ ਆ ਰਿਹਾ ਸੀਗਾ ਉਹ ਵਾਲਾ। ਤਾਂ ਇਹ ਸਾਰੇ ਰੀਸਟੋਕ ਹੋਏ ਆ ਜੀ ਹੁਣ ਦੁਬਾਰਾ ਤੋਂ, ਖਤਮ ਹੋ ਚੁੱਕਿਆ ਸੀ ਸਟਾਕ ਪਹਿਲਾਂ, ਕਾਫੀ ਮੇਰੀਆਂ ਭੈਣਾਂ ਨੇ ਆਰਡਰ ਕਰਨੇ ਸੀ ਬਟ ਉਦੋਂ ਖਤਮ ਹੋ ਗਏ ਸੀ। ਸੋ ਹੁਣ ਜਿਨ੍ਹਾਂ ਨੇ ਵੀ ਕਰਨੇ ਆ, ਜਲਦੀ ਕਰ ਲਿਆ ਜੇ, ਕਿਉਂਕਿ ਇਸ ਤੋਂ ਬਾਅਦ ਹੁਣ ਇਹ ਫੈਬਰਿਕ ਮੇਬੀ ਨਹੀਂ ਆਏਗਾ ਦੁਬਾਰਾ, ਕਿਉਂਕਿ ਹੁਣ ਸਰਦੀਆਂ ਸਟਾਰਟ ਹੋ ਜਾਣੇ ਆ, festival ਸੀਜ਼ਨ ਸਟਾਰਟ ਹੋ ਜਾਣੇ ਆ, ਤਾਂ ਨਵੇਂ ਫੈਬਰਿਕ ਆਉਣੇ ਸਟਾਰਟ ਹੋ ਜਾਣਗੇ, ਜਿਹੜੇ ਕਿ ਮਤਲਬ ਹੈਵੀ ਹੈਂਡ ਵਰਕ ਸੂਟਸ ਦੇ ਲਈ ਆਪਾਂ ਯੂਜ਼ ਕਰਦੇ ਹਾਂ, ਉਸ ਤਰ੍ਹਾਂ ਦੇ ਫੈਬਰਿਕ ਆ ਜਾਣਗੇ। ਕਰੇਪ, ਚਨੂਨ, ਸ਼ਿਮਰ, ਇਸ ਤਰ੍ਹਾਂ ਦੀਆਂ ਚੀਜ਼ਾਂ ਸਟਾਰਟ ਹੋ ਜਾਣਗੀਆਂ। ਤਾਂ ਬਰਬਰੀ I think ਹੁਣ ਲਾਸਟ ਰਹਿ ਗਈ ਹੈਗੀ ਆ। ਤਾਂ ਆ ਰੋਇਲ ਬਲੂ ਤਾਂ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਸੀ ਕਲਰ, ਬਹੁਤ ਜ਼ਿਆਦਾ ਡਿਮਾਂਡ ਸੀ ਇਸ ਕਲਰ ਦੀ। ਸੋ ਜਿੰਨਾ ਵੀ ਮੇਰੀਆਂ ਭੈਣਾਂ ਨੇ ਆਰਡਰ ਕਰਨਾ, ਜਲਦੀ ਕਰ ਲਓ ਜੀ। ਪੂਰੀ ਡਿਟੇਲ ਮੈਨੂੰ WhatsApp 'ਤੇ ਮੈਸੇਜ ਕਰ ਲਿਆ ਕਰੋ ਜੀ, ਕਾਲ ਨਾ ਕਰਿਆ ਕਰੋ। ਡਾਇਰੈਕਟ ਮੈਸੇਜ ਕਰਕੇ ਫੋਟੋ ਪਾ ਦਿਆ ਕਰੋ ਸੂਟ ਦੀ ਵੀ ਦੀਦੀ ਇਹ ਸੂਟ ਦੀ ਡਿਟੇਲ ਦੇ ਦਿਓ, ਕਿਉਂਕਿ ਕਾਲ 'ਤੇ ਜਦੋਂ ਤੁਸੀਂ ਮੈਨੂੰ ਪੁੱਛਦੇ ਹੋ ਉਦੋਂ ਮੈਨੂੰ ਪਤਾ ਨਹੀਂ ਲੱਗਦਾ।
ਸੋ ਤੁਸੀਂ ਮੈਨੂੰ ਸਿੱਧਾ ਡਾਇਰੈਕਟ WhatsApp ਤੇ ਮੈਸੇਜ ਕਰਕੇ ਡਿਟੇਲ ਪੂਰੀ ਪੁੱਛ ਲਿਆ ਕਰੋ, ਅਸੀਂ ਤੁਹਾਨੂੰ ਪੂਰੀ ਡਿਟੇਲ ਦੇਵਾਂਗੇ। ਐਂਡ ਜਿਹੜੀਆਂ ਵੀ ਭੈਣਾਂ ਮੇਰੇ ਘਰ ਬੈਠ ਕੇ ਕੰਮ ਕਰਨਾ ਚਾਹੁੰਦੀਆਂ, ਤੁਸੀਂ ਵੀ ਆਪਣਾ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਹੋ, ਤੁਸੀਂ ਵੀ ਸੂਟ ਦਾ ਆਨਲਾਈਨ ਕੰਮ ਕਰ ਸਕਦੇ ਹੈਗੇ ਹੋ, ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋ। ਅਸੀਂ ਤੁਹਾਨੂੰ ਪੂਰਾ ਗਾਈਡ ਕਰਾਂਗੀਆਂ। ਤੁਸੀਂ ਵੀ ਬਿਨਾਂ ਪੈਸਾ ਲਗਾਏ ਆਨਲਾਈਨ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਐਡਵਾਂਸ 'ਚ ਹੋਣਗੇ। Thank you.